ਇਹ ਲੋ ਜੀ, ਪੰਜਾਬ ਦੀ ਰੀਸ ਕਿਹਨੇ ਕਰਨੀ ਯਾਰ, ਪੰਜਾਬ ਦੀ ਰੀਸ। ਦੇਖੋ ਜਾ ਰਿਹਾ ਸਮਾਨ, ਸੇਵਾ ਬਹੁਤ ਯਾਰ, ਧੰਨ ਦੇ ਲੋਕ ਆ। ਤੇ ਇੱਕ ਉਧਰ ਸਾਡੇ ਹਿਮਾਚਲ ਦੇ ਵਿੱਚ ਜਿਹੜੀ ਮੋਮਬੱਤੀ 10 ਰੁਪਏ ਦੀ 80 ਰੁਪਏ ਦੀ ਕਰਤੀ ਵੀ ਲਾਈਟ ਨਹੀਂ ਆ ਰਹੀ। ਦੇਖੋ ਜੀ, ਹੈ ਇਹ ਹੁੰਦੀ ਕਿ ਰੀਸ ਕਰ ਲੈਣੀ ਯਾਰ ਪੰਜਾਬ ਦੀ। ਜਿੰਨਾ ਮਰਜ਼ੀ ਕੋਈ ਕਹਿ ਲਵੇ ਇਹ ਵੀ ਚਿੱਟਾ ਲਾਉਂਦੇ ਆ, ਇਹ ਨਸ਼ਾ ਕਰਦੇ ਆ, ਮਤਲਬ ਨਹੀਂ ਆ। ਖੜਦੇ ਆ ਅਗਲੇ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਆ ਟਰੱਕ ਭਰ ਭਰ ਕੇ ਲਾਰੀਆਂ ਬਾਰੀਆਂ। ਦੇਖੋ ਤਾਂ ਜੀ।
ਹੋਰ ਜਾ ਰਹੀ ਅੱਗੇ।
ਠੀਕ ਹੈ ਜੀ, ਉਹ ਦੇਖੋ ਲਾਈਨ 'ਚ ਜਾ ਰਹੀਆਂ। ਉਧਰ ਸਾਡੇ ਵਾਲਿਆਂ ਨੇ ਉੱਥੇ ਬੋਤਲ 100 ਰੁਪਏ ਦੀ ਕਰਤੀ ਹਿਮਾਚਲ 'ਚ ਉੱਪਰ, ਜਿੱਥੇ ਹੁਣ ਲਾਈਟ ਨਹੀਂ ਹੈਗੀ, 80 ਰੁਪਏ ਦੀ ਮੋਮਬੱਤੀ ਕਰੀ ਵੀ, ਜਿਹੜੀ 10-15 ਰੁਪਏ ਦੀ ਮੋਮਬੱਤੀ ਆ। ਫੇਰ ਤੁਸੀਂ ਕਹਿੰਦੇ ਜੀ ਐ ਆ ਉਹ ਆ, ਅਸੀਂ ਬੋਲਦੇ ਆ, ਫੇਰ ਤੁਹਾਨੂੰ ਤੱਤਾ ਲੱਗਦਾ ਥੋੜਾ ਜਿਹਾ, ਪਰ ਲੱਗਣਾ ਹੀ ਆ, ਝੱਲ ਲਓ ਮਾੜਾ ਮੋਟਾ ਹੁਣ। ਆਹ ਦੇਖੋ ਜੀ ਜਾ ਰਹੀਆਂ, ਇਹ ਜਿਹੜੇ ਹੜ੍ਹ 'ਚ ਉਧਰ ਪਰਿਵਾਰ ਡੁੱਬੇ ਹੋਏ ਆ, ਘਰ ਡੁੱਬੇ ਹੋਏ, ਉਹਨਾਂ ਖਾਤਰ ਟਰੱਕ ਭਰ ਭਰ ਕੇ ਜਾ ਰਹੇ ਜੀ। ਦੇਖੋ ਹੜ੍ਹ ਪੀੜਤਾਂ ਲਈ ਮੰਨਦੇ ਆ ਜੀ। ਫਿਰ ਆਹ ਚੱਲੀਆਂ ਲਾਰੀਆਂ।